ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ੍ਹ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ ਡੀਐਮਸੀ ਦੇ ਵਿੱਚ ਮੋਰਚਰੀ 'ਚ ਰਖਾਈ ਹੈ, ਤਾਂ ਕੱਲ੍ਹ ਨੂੰ ਇਹਨਾਂ ਦਾ ਪੋਸਟਮਾਰਟਮ।
ਸਰ, ਗੋਲੀ ਲੱਗੀ ਕਿੱਥੇ ਥੋੜਾ ਜਿਹਾ? ਸਰ, ਲੱਗੀ ਕਿੱਥੇ ਥੋੜਾ ਜਿਹਾ?
ਕਿੰਨੇ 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 ਕੁ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ ਸਾਢੇ ਕੁ ਗਿਆਰਾਂ ਵਜੇ ਦੀ ਵਾਰਦਾਤ ਹੈ, ਸਾਢੇ ਕੁ ਗਿਆਰਾਂ ਵਜੇ ਇਨਸੀਡੈਂਟ ਹੋਇਆ।
ਸਰ, ਲੱਗੀ ਕਿੱਥੇ ਗੋਲੀ, ਇਹ ਥੋੜਾ ਸਪਸ਼ਟ।
ਇਹ ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ ਜੋ ਹੈੱਡ 'ਚ ਹੈ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ ਪੱਚੀ ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਸਾਫ਼ ਕਰ ਰਹੇ ਸੀਗੇ ਪਿਸਟਲ ਕੇ ਕੀ?
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ ਪਿਸਟਲ ਹੈ ਉਹਨਾਂ
ਕੀ
ਉਹਨਾਂ
ਦਾ?
ਕਰ ਕੀ ਰਹੇ ਸੀ?
ਦਾ ਆਪਣਾ ਪਿਸਟਲ ਹੈ, ਲਾਇਸੈਂਸੀ ਪੱਚੀ ਬੋਰ, ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ
ਹਾਂਜੀ। ਹਾਂਜੀ।
ਥੱਲੇ ਥੱਲੇ।
ਹਾਂਜੀ।
ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ। ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ ਤੁਹਾਨੂੰ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ ਜਾਂ ਕਿੱਥੇ?
ਦੇਖੋ, ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ, ਤਾਂ ਉਹਨਾਂ ਦੇ ਹੈੱਡ ਦੇ
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਲ- ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਫਾ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਹੂੰ। ਸੋ ਇਹ ਇਹ ਪੁਲਿਸ।
Thank you sir.